ਦਾ ਮੋਦੀ ਦਲਾਲ, ਅਡਾਨੀਆਂ ਅੰਬਾਨੀਆਂ ਦਾ ਮੋਦੀ ਦਲਾਲ।
ਦੀ ਫਿਲਮ ਇੰਡਸਟਰੀ ਦੇ ਜਿੰਨੇ ਵੀ ਸੈਲੀਬ੍ਰਿਟੀਆਂ ਨੇ, ਚਾਹੇ ਉਹ ਆਪਣਾ ਕੋਈ ਹੀਰੋ ਜਾਂ ਹੀਰੋਇਨ ਆ, ਜਿਹੜਾ ਇਸ ਕਿਸਾਨ ਸੰਘਰਸ਼ ਦੇ ਖਿਲਾਫ ਬੋਲਦਾ, ਉਹਨੂੰ ਪੰਜਾਬ ਤੇ ਹਰਿਆਣੇ 'ਚ ਆਪਣੀ ਫਿਲਮ ਦੀ ਸ਼ੂਟਿੰਗ ਨਹੀਂ ਕਰਨ ਦੇਣੀ ਚਾਹੀਦੀ। ਉਹ ਇੱਥੇ ਪੰਜਾਬ
ਐਡਾ ਵੱਡਾ ਸੰਘਰਸ਼ ਨਾ ਕਦੀ ਹੋਇਆ ਤੇ ਨਾ ਕਰਾਂਗੇ।
ਏਪੀ ਨਿਊਜ਼ ਉੱਤੇ ਇਸ ਵੇਲੇ ਦੀ ਖਬਰ, ਕਿਸਾਨਾਂ ਵੱਲੋਂ ਜੋ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਇਸੇ ਬੰਦ ਤਹਿਤ ਹੀ ਅੱਜ ਕਾਦੀਆਂ ਦੇ ਥਾਣਾ ਚੌਂਕ ਵਿੱਚ ਕਿਸਾਨਾਂ ਅਤੇ ਮਜ਼ਦੂਰ ਸਾਥੀਆਂ ਨੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਧਰਨਾ ਦਿੱਤਾ।
ਉਹਨਾਂ ਤੇ ਨਹੀਂ ਪੈਣ ਦਿੱਤਾ ਗਿਆ। ਜਦੋਂ ਪਤਾ ਤੇ ਬੜੇ
ਇਸ ਧਰਨੇ ਵਿੱਚ ਉਚੇਚੇ ਤੌਰ ਤੇ ਪੁੱਜੇ ਸੰਤ ਬਾਬਾ ਬਲਜੀਤ ਸਿੰਘ ਦਾਦੂਵਾਲੀਆ ਨੇ ਇਹ ਬਾਲੀਵੁੱਡ ਨੂੰ ਨਿਸ਼ਾਨਾ ਬਣਾਉਂਦੇ ਹੋਏ ਕਿਹਾ ਕਿ ਜੋ ਬਾਲੀਵੁੱਡ ਦੇ ਕੁਝ ਅਦਾਕਾਰਾਂ ਵੱਲੋਂ ਕਿਸਾਨਾਂ ਨੂੰ ਅੱਤਵਾਦੀ ਕਿਹਾ ਜਾ ਰਿਹਾ ਹੈ, ਸਾਨੂੰ ਚਾਹੀਦਾ ਹੈ ਕਿ ਜਦੋਂ ਇਹ ਬਾਲੀਵੁੱਡ ਵਾਲੇ ਪੰਜਾਬ ਵਿੱਚ ਸ਼ੂਟਿੰਗ ਕਰਨ ਆਉਣ ਤਾਂ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ।
ਤੇ ਅਸੀਂ ਉਦੋਂ ਕੰਮ ਨਿਬੇੜੀਏ ਜਦੋਂ ਕਿਸਾਨ।
ਦੇਖੋ ਪੂਰੀ ਰਿਪੋਰਟ ਕਾਦੀਆਂ ਤੋਂ ਬਿਊਰੋ।
ਜੇ ਕੋਈ ਹੱਕ ਵਾਸਤੇ ਲੜਦਾ ਤਾਂ ਉਹਨੂੰ ਇਸ ਤਰੀਕੇ ਨਾਲ ਅੱਤਵਾਦੀ ਜਾਂ ਵੱਖਵਾਦੀ ਜਾਂ ਖਾਲਿਸਤਾਨੀ ਕਹਿਣਾ, ਮੈਂ ਸਮਝਦਾ ਕਿ ਖਾਲਿਸਤਾਨ ਦਾ ਮਤਲਬ ਹੀ ਕੀ ਆ? ਖਾਲਸ, ਨਰੋਲ, ਹੱਕ ਸੱਚ ਦੀ ਗੱਲ, ਰਾਜ ਕਰੇਗਾ ਖਾਲਸਾ, ਗੁਰੂ ਸਾਹਿਬ ਨੇ ਸੰਕਲਪ ਦਿੱਤਾ। ਹੁਣ ਤਾਂ ਸਾਡੇ ਪੰਜਾਬ ਦੀ ਕਹਿਣ ਦੀ ਲੋੜ ਨਹੀਂ ਹੁੰਦਾ, ਹਰਿਆਣੇ ਦੇ ਜਿਹੜੇ ਨੌਜਵਾਨ ਆ ਉਹ ਦਸਤਾਰਾਂ ਬੰਨ੍ਹ ਕੇ ਆ ਰਹੇ। 120 ਵਿਦਿਆਰਥੀ ਜਿਹੜੇ ਨੌਜਵਾਨ ਉੱਥੇ ਆਏ, ਉਹਨਾਂ ਨੇ ਕਿਹਾ ਅਸੀਂ ਸਿੱਖ ਬਣ ਗਏ ਆ, ਅਸੀਂ ਖਾਲਿਸਤਾਨੀ ਆ। ਜੇ ਕਹਿੰਦੇ ਨੇ ਵੀ ਇਹ ਹੱਕ ਮੰਗਣਾ, ਕਿਸਾਨੀ ਲਈ ਲੜਨਾ ਖਾਲਿਸਤਾਨ ਦਾ ਕੰਮ ਆ, ਤੇ ਅਸੀਂ ਖਾਲਿਸਤਾਨੀ ਆ। ਜੇ ਅੱਤਵਾਦੀਆਂ ਦਾ ਕੰਮ ਤੇ ਅਸੀਂ ਅੱਤਵਾਦੀ ਆ। ਫਿਲਮ ਇੰਡਸਟਰੀ ਨੂੰ ਵੀ ਇਹ ਵੇਖਣਾ ਚਾਹੀਦਾ। ਮੈਂ ਸਮਝਦਾ ਕਿ ਪੂਰੇ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੀ ਫਿਲਮ ਇੰਡਸਟਰੀ ਦੇ ਜਿੰਨੇ ਵੀ ਸੈਲੀਬ੍ਰਿਟੀਆਂ ਨੇ, ਚਾਹੇ ਉਹ ਆਪਣਾ ਕੋਈ ਹੀਰੋ ਜਾਂ ਹੀਰੋਇਨ ਆ, ਜਿਹੜਾ ਇਸ ਕਿਸਾਨ ਸੰਘਰਸ਼ ਦੇ ਖਿਲਾਫ ਬੋਲਦਾ, ਉਹਨੂੰ ਪੰਜਾਬ ਤੇ ਹਰਿਆਣੇ 'ਚ ਆਪਣੀ ਫਿਲਮ ਦੀ ਸ਼ੂਟਿੰਗ ਨਹੀਂ ਕਰਨ ਦੇਣੀ ਚਾਹੀਦੀ। ਉਹ ਇੱਥੇ ਪੰਜਾਬ 'ਚ ਆ ਕੇ, ਹਰਿਆਣੇ 'ਚ ਆ ਕੇ ਫਿਲਮਾਂ ਦੀਆਂ ਸ਼ੂਟਿੰਗਾਂ ਕਰਦੇ ਆ, ਉਹਨਾਂ ਦੀਆਂ ਫਿਲਮਾਂ ਨਹੀਂ ਇੱਥੇ ਲੱਗਣ ਦੇਣੀਆਂ ਚਾਹੀਦੀਆਂ। ਜਿਹੜੇ ਸੰਘਰਸ਼ ਦੇ ਖਿਲਾਫ ਉਹ ਬਹੁਤ ਗਲਤ ਗੱਲ ਕਹਿ ਰਹੇ ਆ, ਉਹਨਾਂ ਨੂੰ ਆਪਣੀ ਕੀਤੀ ਅੱਜ ਦੀ ਗਲਤ ਗੱਲ ਦਾ ਕੱਲ੍ਹ ਨੂੰ ਪਛਤਾਵਾ ਕਰਨਾ ਪਊਗਾ।